ਸਰੀਰ ਦੇ ਅਨਿੱਖੜਵੇਂ ਅੰਗ ਅਤੇ ਪ੍ਰਭੂ ਦੀ ਬਖਸ਼ਿਸ਼ ਸਾਬਤ ਸੂਰਤ ਨੂੰ ਮਨੁੱਖ ਤਿਲਾਂਜਲੀ ਕਿਉਂ ਦੇ ਰਿਹਾ ਹੈ? ਇਸ ਦੇ ਪੰਜ ਕੁ ਮੋਟੇ ਕਾਰਨ ਵੇਖਣ ਨੂੰ ਮਿਲਦੇ ਹਨ। ਇੱਕ ਤਾਂ ਹੈ ਕਿ ਰੀਸੋ ਰੀਸੀ ਕੇਸਾਂ ਦੀ ਬੇਅਦਬੀ। ਆਮ ਦੇਖਣ ਵਿੱਚ ਆਉਂਦਾ ਹੈ ਕਿ ਸੰਸਾਰ ਦੀ ਬਹੁਤੀ ਖੇਡ ਭੇਡ ਚਾਲ ਹੀ ਚੱਲ ਰਹੀ ਹੈ। ਕੋਈ ਵਿਰਲੇ ਹੀ ਉਂਗਲਾਂ ਉੱਪਰ ਗਿਣੇ ਜਾਣ ਵਾਲੇ ਇਨਸਾਨ ਹੋਣਗੇ ਜੋ ਆਪਣੀ ਸੋਚ, ਆਪਣੀ ਸਮਝ ਨੂੰ ਵਰਤ ਕੇ ਆਪਣੇ ਨਫੇ ਨੁਕਸਾਨ ਦਾ ਲੇਖਾ ਜੋਖਾ ਕਰਕੇ ਆਪਣੇ ਨਿੱਤ ਦੇ ਜੀਵਨ ਨੂੰ ਚਲਾਉਂਦੇ ਹੋਣਗੇ। ਨਹੀਂ ਤਾਂ ਦੇਖਾ ਦੇਖੀ ਤੇ ਰੀਸੋ ਰੀਸੀ ਹੀ ਸਾਰਾ ਸੰਸਾਰ ਚੱਲ ਰਿਹਾ ਹੈ। ਜਿਵੇਂ ਪੰਜਾਬੀ ਦਾ ਇੱਕ ਅਖਾਣ ਹੈ ਕਿ ਜਿੱਧਰ ਪਿੰਡ ਦਾ ਚੌਣਾ ਉਧਰ ਬੰਤੋ ਦੀ ਵੱਛੀ ਵਾਲੀ ਸਚਾਈ ਵਰਤ ਰਹੀ ਹੈ। ਪਰ ਯਾਦ ਰੱਖੋ, ਰੀਸੋ ਰੀਸੀ ਜਾਂ ਭੇਡ ਚਾਲ ਚੱਲਣ ਕਾਰਨ ਹੀ ਬਹੁਤੇ ਸਾਰੇ ਦੁੱਖ, ਤਕਲੀਫਾਂ ਤੇ ਨੁਕਸਾਨ ਮਨੁੱਖ ਸਹੇੜ ਲੈਂਦਾ। ਮਿਸਾਲ ਦੇ ਤੌਰ ਤੇ ਜ਼ਿਮੀਂਦਾਰਾਂ ਵੱਲ ਹੀ ਧਿਆਨ ਮਾਰੀਏ। ਜੇ ਕੁਝ ਜ਼ਿਮੀਂਦਾਰਾਂ ਨੇ ਆਲੂਆਂ ਦੀ ਫਸਲ ਲਾਈ, ਉਹਨਾਂ ਸੋਹਣੇ ਪੈਸੇ ਵੱਟ ਲਏ, ਬਾਕੀ ਸਾਰਿਆਂ ਨੇ ਵੀ ਹੋਰ ਫਸਲਾਂ ਦਾ ਤਿਆਗ ਕਰਕੇ ਮਹਿੰਗੇ ਤੋਂ ਮਹਿੰਗਾ ਬੀਜ ਲੈ ਕੇ ਆਲੂ ਹੀ ਲਾ ਦਿੱਤੇ। ਬਹੁਤੀ ਫਸਲ ਹੋ ਜਾਣ ਕਾਰਨ ਜ਼ਿਮੀਂਦਾਰ ਨੂੰ ਨਫਾ ਤਾਂ ਕੀ ਹੋਣਾ ਸੀ, ਸਗੋਂ ਖਾਦ ਅਤੇ ਬੀਜ ਦੇ ਖਰਚਿਆਂ ਤੋਂ ਵੀ ਹੱਥ ਧੋਣਾ ਪੈ ਗਿਆ। ਐਨ ਇਸੇ ਤਰ੍ਹਾਂ ਦਸ ਕੁ ਸਾਲ ਪਹਿਲਾਂ ਲੋਕਾਂ ਨੇ ਪਾਪੂਲਰ ਦੇ ਦਰਖਤ ਲਾਉਣੇ ਸ਼ੁਰੂ ਕੀਤੇ। ਵੇਖੋ ਵੇਖੀ, ਰੀਸੋ ਰੀਸੀ ਸਾਰੇ ਜ਼ਿਮੀਂਦਾਰਾਂ ਨੇ ਪਾਪੂਲਰ ਦੇ ਦਰਖਤ ਲਾ ਕੇ ਸਾਰੇ ਖੇਤ ਭਰ ਦਿੱਤੇ। ਆਪਣੀ ਸਮਝ ਤੋਂ ਕੰਮ ਨਾ ਲਿਆ, ਨਾ ਹੀ ਆਉਣ ਵਾਲੀ ਮਾਰਕੀਟ ਦਾ ਲੇਖਾ ਜੋਖਾ ਕੀਤਾ। ਸਿੱਟਾ ਇਹ ਨਿਕਲਿਆ ਕਿ ਪਾਪੂਲਰਾਂ ਦੀ ਫਸਲ ਬਾਲਣ ਦੇ ਭਾਅ ਵਿਕੀ, ਜਿਸ ਸਦਕਾ ਵਪਾਰੀਆਂ ਦੀ ਤਾਂ ਚਾਂਦੀ ਬਣ ਗਈ ਤੇ ਜ਼ਿਮੀਂਦਾਰਾਂ ਦੇ ਸਿਰ ਕਰਜ਼ਾ ਚੜ੍ਹ ਗਿਆ। ਪਾਪੂਲਰਾਂ ਤੋਂ ਬਾਅਦ ਫੇਰ ਸਫੈਦਿਆਂ ਦਾ ਵੀ ਇਹੋ ਹਾਲ ਹੋਇਆ। ਕਾਰਨ ਕੀ? ਰੀਸ। ਵੇਖਣ ਵਿੱਚ ਆਇਆ ਕਿ ਬਿਨਾਂ ਸੋਚੇ ਸਮਝੇ ਅੱਜ ਤੱਕ ਕਿਸੇ ਨੂੰ ਵੀ ਅੰਨ੍ਹੇਵਾਹ ਰੀਸ ਕਰਨ ਨਾਲ ਸਫਲਤਾ ਨਹੀਂ ਮਿਲੀ ਤੇ ਨਾ ਹੀ ਮਿਲਣੀ ਹੈ। ਜੇ ਵਿਆਹ ਸ਼ਾਦੀਆਂ ਵੱਲ ਵੇਖੀਏ, ਇੱਕ ਦੂਜੇ ਦੀ ਰੀਸੋ ਰੀਸੀ, ਇੱਕ ਨੇ ਦੂਜੇ ਨਾਲੋਂ ਜ਼ਿਆਦਾ ਖਰਚ ਕੀਤਾ, ਦੂਸਰੇ ਨੇ ਤੀਜੇ ਨਾਲੋਂ ਜ਼ਿਆਦਾ। ਮਨੁੱਖ ਇੱਕ ਦੂਸਰੇ ਦੀ ਰੀਸ ਕਰਦਾ ਕਰਦਾ ਕਰਜ਼ਾਈ ਹੋ ਕੇ ਸਦਾ ਲਈ ਆਪਣੇ ਵਿੱਤ ਹਾਰ ਬੈਠਦਾ ਹੈ। ਯਾਦ ਰੱਖੋ, ਰੀਸ ਕਰਨ ਵਾਲਾ ਮਨੁੱਖ ਆਪਣੇ ਜੀਵਨ ਵਿੱਚ ਕਦੇ ਵੀ ਸਫਲ ਨਹੀਂ ਹੁੰਦਾ, ਪਛਤਾਉਂਦਾ ਜ਼ਰੂਰ ਹੈ। ਜੀਵਨ ਵਿੱਚ ਸਫਲਤਾ ਸੋਚ ਸਮਝ ਤੋਂ ਕੰਮ ਲੈਣ ਵਾਲੇ ਅਤੇ ਆਪਣੇ ਨਫੇ ਨੁਕਸਾਨ ਵੱਲ ਵੇਖ ਕੇ ਚੱਲਣ ਵਾਲੇ ਨੂੰ ਹੀ ਪ੍ਰਾਪਤ ਹੁੰਦੀ ਹੈ। ਅਜੋਕੇ ਸਮੇਂ ਵਿੱਚ ਸਾਡੇ ਬੱਚੇ ਬੱਚੀਆਂ ਫਿਲਮ ਐਕਟਰਾਂ ਦੀ, ਲੱਚਰ ਗੀਤ ਗਾਉਣ ਵਾਲਿਆਂ ਦੀ, ਆਚਰਣ ਤੋਂ ਗਿਰ ਕੇ ਤਰ੍ਹਾਂ ਤਰ੍ਹਾਂ ਦੇ ਭੇਸ ਬਣਾ ਕੇ ਸਟੇਜਾਂ ਉੱਤੇ ਨੰਗੇਜ ਦਾ ਪ੍ਰਦਰਸ਼ਨ ਕਰਨ ਵਾਲਿਆਂ ਦੀ ਰੀਸ ਕਰਕੇ ਉਹੋ ਜਿਹੇ ਲਿਬਾਸ ਪਹਿਨਣ ਲੱਗ ਪਏ ਹਨ ਅਤੇ ਉਹਨਾਂ ਵਰਗੀਆਂ ਸ਼ਕਲਾਂ ਬਣਾ ਕੇ ਆਪਣੇ ਆਪ ਵਿੱਚ ਹੀਰੋ ਬਣੀ ਬੈਠੇ ਨੇ। ਲੱਚਰ ਗੀਤ ਗਾਉਣ ਵਾਲਿਆਂ ਨੇ ਅਤੇ ਐਕਟਰਾਂ ਨੇ ਜਾਂ ਸਰੀਰ ਦੇ ਨੰਗੇਜ ਦਾ ਪ੍ਰਦਰਸ਼ਨ ਕਰਨ ਵਾਲਿਆਂ ਨੇ ਤਾਂ ਧਨ ਦੀ ਖੂਬ ਕਮਾਈ ਕੀਤੀ, ਪਰ ਉਹਨਾਂ ਦੀ ਰੀਸ ਕਰਨ ਵਾਲਿਆਂ ਦੇ ਪੱਲੇ ਕੀ ਪਿਆ? ਪੱਲੇ ਪਈ ਸਾਬਤ ਸੂਰਤ ਦੀ ਭੰਨ ਤੋੜ, ਪੱਲੇ ਪਈ ਵਿਕਾਰ ਅਤੇ ਵਿਕਾਰੀ ਬਿਰਤੀ, ਪੱਲੇ ਪਈ ਅਚਰਣਹੀਣਤਾ, ਪੱਲੇ ਪਈ ਗੁਰੂ ਦੀ ਨਾਰਾਜ਼ਗੀ।
ਜੇ ਰੀਸ ਕਰਨੀ ਹੈ ਤਾਂ ਰੀਸ ਕਰੋ ਆਪਣੇ ਤੋਂ ਸਿਆਣਿਆਂ ਦੀ, ਰੀਸ ਕਰੋ ਉੱਚੇ ਆਚਰਣ ਵਾਲਿਆਂ ਦੀ, ਰੀਸ ਕਰੋ ਇੱਜ਼ਤਦਾਰਾਂ ਦੀ, ਰੀਸ ਕਰੋ ਭਾਈ ਤਾਰੂ ਸਿੰਘ ਜੀ ਦੀ, ਰੀਸ ਕਰੋ ਭਾਈ ਮਤੀ ਦਾਸ, ਭਾਈ ਦਿਆਲ ਦਾਸ ਜੀ ਵਰਗੇ ਯੋਧਿਆਂ ਗੁਰਸਿੱਖਾਂ ਦੀ, ਜਿਨ੍ਹਾਂ ਨੂੰ ਅੱਜ ਵੀ ਸਾਰਾ ਸੰਸਾਰ ਜ਼ੁਹਾਰਾਂ ਕਰਦਾ ਹੈ, ਨਮਸਕਾਰਾਂ ਕਰਦਾ ਹੈ ਅਤੇ ਸਦਾ ਵਾਸਤੇ ਕਰਦਾ ਰਹੇਗਾ। ਪਰ ਅੱਜ ਤਾਂ ਹਾਲਾਤ ਹੀ ਐਸੇ ਬਣ ਗਏ ਨੇ ਕਿ ਧਰਮ ਪੰਖ ਕਰ ਉੱਡ ਰਿਹਾ। ਇਹ ਸਚਾਈ ਵਰਤੀ ਪਈ ਹੈ, ਸ਼ਰਮ ਧਰਮ ਦੋਇ ਛਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਲ। ਅਗਿਆਨਤਾ ਕਹੀਏ ਜਾਂ ਦੂਰ ਅੰਦੇਸ਼ੀ ਦੀ ਘਾਟ ਜਾਂ ਬੇਸਮਝੀ ਦਾ ਬੋਲਬਾਲਾ ਕਹੀਏ, ਅਜਿਹੇ ਵਾਤਾਵਰਣ ਵਿੱਚ ਗ੍ਰਸੇ ਨੌਜਵਾਨ ਨੇ ਕੀ ਕੀਤਾ ਆਪਣੇ ਨਾਲ? ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਅੱਜ ਦਾ ਨੌਜਵਾਨ ਇਹ ਕੰਮ ਕਰ ਰਿਹਾ ਹੈ। ਨੌਜਵਾਨ ਫੈਸ਼ਨ ਪ੍ਰਸਤੀ ਦੇ ਮੀਚਕਣੇ ਵਣ ਵਿੱਚ ਐਸਾ ਫਸਿਆ ਕਿ ਨਿਕਲਣ ਨੂੰ ਕੋਈ ਰਸਤਾ ਹੀ ਦਿਖਾਈ ਨਹੀਂ ਦਿੰਦਾ। ਨੌਜਵਾਨ ਲੜਕੇ ਲੜਕੀਆਂ ਦਾ ਭੇਸ ਬਣਾ ਕੇ ਇਸਤਰੀਆਂ ਬਣਨ ਨੂੰ ਉਤਾਵਲੇ ਨੇ। ਜਿਨ੍ਹਾਂ ਨੂੰ ਮਰਦ ਬਣਾਇਆ ਪਰਮੇਸ਼ਰ ਨੇ, ਉਹ ਲੜਕੇ ਲੜਕੀਆਂ ਦਾ ਭੇਸ ਬਣਾ ਕੇ ਇਸਤਰੀਆਂ ਬਣਨ ਨੂੰ ਉਤਾਵਲੇ ਹਨ ਅਤੇ ਲੜਕੀਆਂ ਤਰ੍ਹਾਂ ਤਰ੍ਹਾਂ ਦੇ ਮਰਦਾਨੇ ਵੇਸ ਪਹਿਨ ਕੇ ਨੌਜਵਾਨ ਮਰਦਾਂ ਦੀ ਜਗ੍ਹਾ ਲੈਣ ਲਈ ਉਤਾਵਲੀਆਂ ਹਨ। ਆਪੋ ਧਾਪੀ ਹੈਰਤ ਹੂਸੇ ਵਾਲੀ ਸਚਾਈ ਸਾਕਾਰ ਹੋ ਰਹੀ ਹੈ। ਕਾਰਨ ਕੀ ਹੈ ਕਿ ਟੈਲੀਵਿਜ਼ਨ ਦਾ ਪ੍ਰਭਾਵ, ਮਾੜੀ ਸੋਹਬਤ, ਅਗਿਆਨਤਾ ਵਸ ਇੱਕ ਦੂਜੇ ਦੀ ਰੀਸ, ਗੁਰੂ ਉਪਦੇਸ਼ ਨੂੰ ਤਲਾਂਜਲੀ। ਇਹ ਭੈੜ ਉਤਨਾ ਚਿਰ ਦੂਰ ਨਹੀਂ ਹੋਣੇ ਜਿੰਨਾ ਚਿਰ ਅਸੀਂ ਖੁਦ ਗੁਰੂ ਸਿੱਖਿਆ ਦੀ ਰੋਸ਼ਨੀ ਵਿੱਚ ਆਪਣਾ ਨਫਾ ਨੁਕਸਾਨ ਸੋਚ ਕੇ ਅਗਿਆਨਤਾ ਵਸ ਹੋ ਰਹੀ ਇਸ ਰੀਸ ਦਾ ਤਿਆਗ ਨਹੀਂ ਕਰਾਂਗੇ, ਮਾੜੀ ਸੋਹਬਤ ਨੂੰ ਤਲਾਂਜਲੀ ਨਹੀਂ ਦਿਆਂਗੇ, ਟੈਲੀਵਿਜ਼ਨ ਉੱਪਰ ਆਚਰਣਹੀਣ ਪ੍ਰੋਗਰਾਮਾਂ ਦਾ ਤਿਆਗ ਨਹੀਂ ਕਰਾਂਗੇ, ਓਨਾ ਚਿਰ ਅਸੀਂ ਇਸ ਦਲਦਲ ਵਿੱਚੋਂ ਨਹੀਂ ਨਿਕਲ ਸਕਾਂਗੇ। ਜੇ ਨਿਕਲਣਾ ਚਾਹੁੰਦੇ ਹਾਂ ਤਾਂ ਸਤਿਗੁਰੂ ਜੀ ਦਾ ਓਟ ਆਸਰਾ ਲੈ ਕੇ ਹੰਭਲਾ ਮਾਰ ਲਈਏ, ਗੁਰੂ ਸਾਡੀ ਜ਼ਰੂਰ ਬਹੁੜੀ ਕਰੇਗਾ, ਸਾਡਾ ਬਰਬਾਦ ਹੋ ਰਿਹਾ ਵਿਰਸਾ ਅਤੇ ਜੀਵਨ ਸਕਾਰਥਾ ਕਰ ਦੇਵੇਗਾ। ਦੂਜਾ ਕਾਰਨ ਹੈ ਸੋਹਣੇ ਬਣਨ ਲਈ ਕੇਸਾਂ ਨੂੰ ਤਲਾਂਜਲੀ। ਸਾਰੀ ਮਨੁੱਖ ਜਾਤ ਆਪਣੀ ਸ਼ਕਲ ਸੂਰਤ ਦੁਆਰਾ ਆਪਣੀ ਸੁਹੱਪਣ ਦਾ ਪ੍ਰਦਰਸ਼ਨ ਸੰਸਾਰ ਵਿੱਚ ਕਰਨਾ ਚਾਹੁੰਦੀ ਹੈ, ਕਿਉਂਕਿ ਜਦੋਂ ਮਨੁੱਖ ਸੰਸਾਰ ਵਿੱਚ ਜਨਮ ਲੈਂਦਾ ਹੈ, ਮਾਇਆ ਦੇ ਪ੍ਰਭਾਵ ਕਾਰਨ ਹਰ ਮਨੁੱਖ ਅਤੇ ਬੀਬੀ ਦੇ ਮਨ ਵਿੱਚ ਦੋ ਗੱਲਾਂ ਐਸੀਆਂ ਦ੍ਰਿੜ ਹੋ ਜਾਂਦੀਆਂ ਹਨ ਜੋ ਸਾਰੀ ਉਮਰ ਮਨੁੱਖ ਦੇ ਜ਼ਿਹਨ ਵਿੱਚੋਂ ਨਿਕਲਦੀਆਂ ਨਹੀਂ। ਪਹਿਲੀ ਇਹ ਕਿ ਮੈਂ ਸਾਰਿਆਂ ਨਾਲੋਂ ਸਿਆਣਾ ਅਤੇ ਅਕਲਮੰਦ ਹਾਂ। ਹਰ ਅਲਪ ਬੁੱਧੀ ਵਾਲਾ ਮਨੁੱਖ ਵੀ ਬਾਕੀ ਸਾਰਿਆਂ ਨਾਲੋਂ ਆਪਣੇ ਆਪ ਨੂੰ ਸਿਆਣਾ ਸਮਝਦਾ ਅਤੇ ਦੂਜਿਆਂ ਨੂੰ ਹਮੇਸ਼ਾ ਮੱਤ ਦੇਣ ਦਾ ਯਤਨ ਕਰਦਾ ਹੈ। ਜੇ ਕੋਈ ਅਲਪ ਮਤ ਵਾਲੇ ਨੂੰ ਸਿਆਣਾ ਮਨੁੱਖ ਸਿੱਖਿਆ ਵੀ ਦੇਵੇ ਤਦ ਉਹ ਸਿੱਖਿਆ ਲੈਣ ਦੀ ਥਾਂ ਗੁੱਸਾ ਕਰਕੇ ਉਸ ਦਾ ਵਿਰੋਧ ਕਰਦਾ ਹੈ, ਕਿਉਂਕਿ ਉਸ ਦੇ ਮਨ ਵਿੱਚ ਇਹ ਦ੍ਰਿੜ ਹੋ ਚੁੱਕਾ ਹੁੰਦਾ ਹੈ ਕਿ ਮੈਂ ਹੀ ਸਾਰਿਆਂ ਨਾਲੋਂ ਸਿਆਣਾ ਅਤੇ ਅਕਲਮੰਦ ਹਾਂ।
ਦੂਜਾ, ਹਰ ਮਨੁੱਖ ਆਪਣੇ ਆਪ ਨੂੰ ਸੋਹਣਾ ਮੰਨ ਕੇ ਹੋਰ ਸੋਹਣਾ ਬਣਨ ਦਾ ਯਤਨ ਕਰਦਾ ਹੈ। ਸੋਹਣੇ ਬਣਨ ਦੀ ਲਾਲਸਾ ਅਧੀਨ ਕਦੇ ਮਨੁੱਖ ਸ਼ੀਸ਼ੇ ਅੱਗੇ ਖਲੋ ਕੇ ਮੇਕਅਪ ਕਰਨ ਲਈ ਤਰ੍ਹਾਂ ਤਰ੍ਹਾਂ ਦੀਆਂ ਕਰੀਮਾਂ, ਪਾਊਡਰ ਅਤੇ ਰੰਗਾਂ ਦਾ ਉਪਯੋਗ ਕਰਦਾ ਹੈ ਤੇ ਕਦੇ ਪ੍ਰਭੂ ਬਖਸ਼ਿਸ਼ ਕੀਤੇ ਸੁਹੱਪਣਤਾ ਦੇ ਪ੍ਰਤੀਕ ਕੇਸਾਂ ਨੂੰ ਤਰ੍ਹਾਂ ਤਰ੍ਹਾਂ ਦੇ ਰੰਗ ਲਾ ਕੇ ਉਹਨਾਂ ਦਾ ਰੂਪ ਵਟਾਉਂਦਾ ਹੈ ਤੇ ਕਦੇ ਕੈਂਚੀ ਅਤੇ ਉਸਤਰੇ ਨਾਲ ਰੋਮਾਂ ਦੀ ਕੱਟ-ਵੱਢ ਕਰਦਾ ਹੈ। ਮਨੁੱਖ ਦੀ ਮਾਨਸਿਕਤਾ ਇੱਥੋਂ ਤੱਕ ਨਿੱਘਰ ਜਾਂਦੀ ਹੈ ਕਿ ਅੱਖਾਂ ਦੇ ਵਾਲ ਭਾਵ ਭਰਵੱਟੇ ਵੀ ਉਸਤਰੇ ਜਾਂ ਬਲੇਡ ਦੀ ਮਾਰ ਤੋਂ ਨਹੀਂ ਬਚਦੇ ਅਤੇ ਮਨੁੱਖ ਜਾਤ ਸੁੰਦਰ ਬਣਦੀ ਬਣਦੀ ਸਗੋਂ ਕਰੂਪ ਅਤੇ ਡਰਾਉਣੀ ਬਣ ਜਾਂਦੀ ਹੈ। ਇੰਨਾ ਕੁਝ ਕਰਨ ਤੋਂ ਬਾਅਦ ਵੀ ਮਨੁੱਖ ਨੂੰ ਸਕੂਨ ਨਹੀਂ ਮਿਲਦਾ। ਹੋਰ ਸੋਹਣੇ ਬਣਨ ਦੀ ਦੌੜ ਵਿੱਚ ਮਨੁੱਖ ਨੱਕ ਕੰਨ ਵੀ ਪੜਵਾ ਲੈਂਦਾ, ਫਿਰ ਮਨ ਸੰਤੁਸ਼ਟ ਫਿਰ ਵੀ ਨਹੀਂ ਹੁੰਦਾ। ਮਨੁੱਖ ਦੇ ਸੋਹਣੇ ਬਣਨ ਦੀ ਦੌੜ ਬੁਢੇਪੇ ਤੱਕ ਵੀ ਪਿੱਛਾ ਨਹੀਂ ਛੱਡਦੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦਾ ਪਾਵਨ ਕਥਨ ਕਿ ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਇਹ ਅਵਸਥਾ ਆ ਪੁੱਜਦੀ ਹੈ, ਪਰ ਮਨੁੱਖ ਇਸ ਅਵਸਥਾ ਵਿੱਚ ਵੀ ਕਈ ਵਾਰ ਕਾਲੇ ਰੰਗਾਂ ਵੱਲ ਝਾਕਦਾ ਹੈ ਅਤੇ ਬੁਢਾਪੇ ਨੂੰ ਕਾਲੇ ਰੰਗ ਦੀ ਚਾਦਰ ਹੇਠ ਛੁਪਾਉਣ ਦਾ ਯਤਨ ਕਰਦਾ ਹੈ, ਪਰ ਅਸਫਲ ਹੋ ਕੇ ਇੱਕ ਦਿਨ ਕੁਦਰਤ ਅੱਗੇ ਇਸ ਨੂੰ ਹਾਰਨਾ ਹੀ ਪੈਂਦਾ ਹੈ। ਅਖੀਰ ਪਛਤਾਵੇ ਦੇ ਠੰਡੇ ਹੌਂਕੇ ਮਾਰਦਿਆਂ ਇਸ ਨੂੰ ਇਸ ਸੰਸਾਰ ਤੋਂ ਅਗਲੇ ਸਫ਼ਰ ਲਈ ਤੁਰਨਾ ਪੈ ਜਾਂਦਾ ਹੈ। ਉਸ ਸਮੇਂ ਬਾਬਾ ਫਰੀਦ ਜੀ ਦਾ ਬਚਨ ਬਿਲਕੁਲ ਸਾਕਾਰ ਹੁੰਦਾ ਨਜ਼ਰ ਆਉਂਦਾ ਹੈ ਕਿ ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੂਏ ਬਹਿਠ ਵਾਲੀ ਦਸ਼ਾ ਬਣ ਜਾਂਦੀ ਹੈ। ਯਾਦ ਰੱਖੋ, ਮਨੁੱਖ ਦੇ ਪੰਜਾਂ ਤੱਤਾਂ ਦੁਆਰਾ ਬਣੇ ਸਰੀਰ ਨੇ ਕਦੇ ਵੀ ਸੁੰਦਰ ਨਹੀਂ ਜੇ ਬਣਨਾ, ਕਿਉਂਕਿ ਸਰੀਰ ਤਾਂ ਗੰਦਗੀ, ਲਹੂ, ਮਿੱਝ, ਹੱਡੀਆਂ ਦਾ ਸੁਮੇਲ ਹੈ। ਇਹਨਾਂ ਤਿੰਨਾਂ ਨੂੰ ਚਮੜੀ ਦੀ ਚਾਦਰ ਵਿੱਚ ਕੁਦਰਤ ਨੇ ਲਪੇਟਿਆ ਹੋਇਆ ਹੈ। ਇਹ ਸਾਰੇ ਹੀ ਅਪਵਿੱਤਰ ਹਨ। ਜੇ ਸੁੰਦਰ ਬਣਨਾ ਹੈ ਤਾਂ ਆਤਮਾ ਨੂੰ ਸੁੰਦਰ ਬਣਾਓ, ਗੁਰੂ ਚਾਲੀ ਅਨੁਸਾਰ ਚੱਲੋ ਅਤੇ ਆਪਾ ਸਵਾਰੋ। ਜੋ ਆਪਾ ਸਵਾਰ ਲੈਂਦਾ ਹੈ, ਬਾਬਾ ਫਰੀਦ ਜੀ ਗਰੰਟੀ ਦਿੰਦੇ ਹਨ ਕਿ ਆਪਾ ਸਵਾਰੇ ਮਨੁੱਖ ਨੂੰ ਸੁੰਦਰਾਵਲੇ ਪ੍ਰਭੂ ਦਾ ਮਿਲਾਪ ਹੋ ਜਾਂਦਾ ਹੈ ਅਤੇ ਪ੍ਰਭੂ ਮਿਲਾਪ ਵਾਲਾ ਮਨੁੱਖ ਸਦਾ ਹੀ ਸੁਖੀ ਸੁਹੇਲਾ ਜੀਵਨ ਮਾਣਦਾ ਹੈ। ਬਾਬਾ ਫਰੀਦ ਜੀ ਦਾ ਪਾਵਨ ਬਚਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਤੇਰਾਂ ਸੌ ਬਿਆਸੀ ਉੱਪਰ ਅੰਕਿਤ ਹੈ, ਆਪ ਸਵਾਰੈ ਮੈਂ ਮਿਲੈ ਮੈਂ ਮਿਲਿਆ ਸੁਖ ਹੋਏ। ਗੁਰੂ ਦ੍ਰਿਸ਼ਟੀ ਵਿੱਚ ਉਹ ਮਨੁੱਖ ਸੁੰਦਰ ਨਹੀਂ ਜੋ ਤਰ੍ਹਾਂ ਤਰ੍ਹਾਂ ਦੇ ਰੰਗਾਂ ਦੁਆਰਾ ਆਪਣਾ ਰੂਪ ਬਣਾਉਂਦਾ ਹੈ। ਗੁਰੂ ਦੀ ਦ੍ਰਿਸ਼ਟੀ ਵਿੱਚ ਉਹ ਵੀ ਸੁੰਦਰ ਨਹੀਂ ਜਿਹੜਾ ਕੈਂਚੀ ਅਤੇ ਬਲੇਡ ਨਾਲ ਪ੍ਰਭੂ ਬਖਸ਼ਿਸ਼ ਰੋਮਾਂ ਦੀ ਬੇਅਦਬੀ ਕਰਦਾ ਹੈ। ਗੁਰੂ ਦੀ ਦ੍ਰਿਸ਼ਟੀ ਵਿੱਚ ਉਹ ਹੀ ਸੁੰਦਰ ਅਤੇ ਸੋਹਣਾ ਹੈ ਜੋ ਹਮੇਸ਼ਾ ਪ੍ਰਮਾਤਮਾ ਦੀ ਯਾਦ ਹਿਰਦੇ ਵਿੱਚ ਵਸਾ ਕੇ ਸਤਸੰਗੀਆਂ ਦੇ ਸੰਗ ਨਾਮ ਦੀ ਰਾਸ ਇਕੱਤਰ ਕਰਦਾ ਹੈ। ਸਾਹਿਬਾਂ ਦਾ ਪਾਵਨ ਬਚਨ ਮਾਝ ਰਾਗ ਵਿੱਚ ਹੈ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਹਰ ਧਨ ਜਿਨੀ ਸੰਜਿਆ ਸੇਈ ਗੰਭੀਰ ਅਪਾਰ ਜੀਉ। ਤਥਾ ਸੁੰਦਰ ਸੁਘੜ ਸਰੂਪ ਤੇ ਨਾਨਕ ਜਿਨ ਹਰ ਹਰ ਨਾਮ ਵਿਸਾਹਾ। ਭਾਵ ਪ੍ਰਭੂ ਦੀ ਨਾਮ ਦੀ ਰਾਸ ਜੋ ਇਕੱਠੇ ਕਰਦੇ ਹਨ ਉਹ ਹੀ ਸੁੰਦਰ ਸੁਘੜ ਸਰੂਪ ਵਾਲੇ ਹਨ। ਲੋੜ ਹੈ ਲੁਕਾਈ ਦੀ ਨਿਗਾਹ ਵਿੱਚ ਸੁੰਦਰ ਬਣਨ ਦੀ ਥਾਂ ਗੁਰੂ ਜੀ ਦੀ ਦ੍ਰਿਸ਼ਟੀ ਵਿੱਚ ਸੁੰਦਰ ਬਣਨ ਦੀ, ਨਿਰਾ ਸਰੀਰ ਨੂੰ ਸੰਵਾਰਨ ਦੀ ਥਾਂ ਆਤਮਾ ਨੂੰ ਸੰਵਾਰਨ ਦੀ ਇਹ ਲੋੜ ਹੈ। ਜੋ ਪ੍ਰਮਾਤਮਾ ਨੇ ਸ਼ਕਲ ਸੂਰਤ ਸਾਨੂੰ ਬਖਸ਼ੀ ਹੈ, ਇਸ ਦੀ ਕੱਟ ਵੱਢ ਕਰਕੇ ਅਸੀਂ ਕਰੂਪ ਤਾਂ ਜ਼ਰੂਰ ਬਣ ਜਾਵਾਂਗੇ, ਸੁੰਦਰ ਨਹੀਂ ਬਣ ਸਕਦੇ। ਤੀਜਾ ਕਾਰਨ ਹੈ ਨੌਜਵਾਨਾਂ ਦੇ ਪਤਿਤ ਪੁਣੇ ਵਿੱਚ ਬੀਬੀਆਂ ਦਾ ਯੋਗਦਾਨ। ਨੌਜਵਾਨਾਂ ਨੂੰ ਕੇਸ ਰਹਿਤ ਕਰਨ ਵਿੱਚ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਸੁਣਨ ਵਿੱਚ ਆਇਆ। ਯਾਦ ਰੱਖੋ, ਕੁਰਹਿਤ ਕਰਨ ਵਾਲਾ ਅਤੇ ਕੁਰਹਿਤ ਕਰਾਉਣ ਵਾਲਾ ਦੋਵੇਂ ਬਰਾਬਰ ਦੇ ਦੋਸ਼ੀ ਹਨ। ਅੱਜ ਕੱਲ੍ਹ ਸੁਣਨ ਵਿੱਚ ਇਹ ਆ ਰਿਹਾ ਹੈ ਕਿ ਨੌਜਵਾਨ ਲੜਕੀਆਂ ਸਾਬਤ ਸੂਰਤ ਪਤੀ ਚੁਣਨ ਦੀ ਥਾਂ ਸਾਬਤ ਸੂਰਤ ਨੂੰ ਤਲਾਂਜਲੀ ਦੇਣ ਵਾਲੇ ਨੌਜਵਾਨਾਂ ਨੂੰ ਤਰਜੀਹ ਦੇ ਰਹੀਆਂ ਹਨ। ਇੰਜ ਕਹਿ ਲਈਏ ਕਿ ਕੇਸਾਂ ਧਾਰੀ ਨੌਜਵਾਨਾਂ ਨੂੰ ਛੱਡ ਕੇ ਕੇਸਾਂ ਰਹਿਤ ਹੋਏ ਨੌਜਵਾਨਾਂ ਵੱਲ ਜ਼ਿਆਦਾ ਝੁਕਾਅ ਅੱਜ ਕੱਲ੍ਹ ਨੌਜਵਾਨ ਬੀਬੀਆਂ ਦਾ ਬਣਿਆ ਹੋਇਆ ਹੈ, ਜੋ ਬੱਚਿਆਂ ਵਾਸਤੇ ਬੱਚੀਆਂ ਵਾਸਤੇ ਬਹੁਤ ਹੀ ਮੰਦਭਾਗਾ ਰੁਝਾਨ ਹੈ। ਸੋਚੋ, ਜਿਹੜਾ ਨੌਜਵਾਨ ਆਪਣੇ ਪ੍ਰਮਾਤਮਾ ਤੋਂ ਆਕੀ ਹੋ ਸਕਦਾ ਹੈ, ਉਹ ਤੁਹਾਡੇ ਨਾਲ ਕਿੰਨਾ ਕੁ ਸਾਥ ਨਿਭਾਏਗਾ? ਜਿਹੜਾ ਬੱਚਾ ਆਪਣੇ ਗੁਰੂ ਦਾ ਹੁਕਮ ਨਹੀਂ ਸੁਣਦਾ, ਬੀਬੀਓ ਯਾਦ ਰੱਖਿਓ, ਸਮਾਂ ਆਏ ਤੇ ਉਹ ਤੁਹਾਡੀ ਵੀ ਨਹੀਂ ਸੁਣੇਗਾ। ਜੇ ਤੁਸੀਂ ਨੌਜਵਾਨਾਂ ਨੂੰ ਆਪਣੇ ਵਿਰਸੇ ਨਾਲੋਂ ਤੋੜਨ ਦਾ ਸਬੱਬ ਬਣ ਰਹੀਆਂ ਹੋ ਨਾ, ਤਾਂ ਯਾਦ ਰੱਖਿਓ, ਗੁਰੂ ਹੁਕਮ ਦੀ ਅਦੂਲੀ ਕਰਨ ਅਤੇ ਪ੍ਰਭੂ ਤੋਂ ਆਕੀ ਹੋਣ ਦੇ ਕਰਮ ਦੀ ਸਜ਼ਾ ਤੁਹਾਨੂੰ ਵੀ ਬਰਾਬਰ ਹੀ ਭੁਗਤਣੀ ਪੈਣੀ ਹੈ। ਜਦੋਂ ਆਪਣੇ ਵਿਰਸੇ ਨਾਲੋਂ ਟੁੱਟੇ ਹੋਏ ਪਤੀਆਂ ਨਾਲ ਤੁਹਾਨੂੰ ਵਾਹ ਪਵੇਗਾ ਨਾ, ਉਹ ਸ਼ਰਾਬ ਪੀ ਕੇ, ਜੂਆ ਖੇਡ ਕੇ, ਹੋਰ ਵਿਕਾਰੀ ਕਰਮ ਕਰਕੇ ਘਰ ਆਉਣਗੇ, ਤਾਂ ਤੁਸੀਂ ਉਹਨਾਂ ਦੀ ਵਿਰੋਧਤਾ ਕਰੋਗੀਆਂ। ਉਹ ਇਸ ਦੇ ਇਵਜ ਵਿੱਚ ਤੁਹਾਨੂੰ ਗਾਲੀ ਗਲੋਚ ਕਰਨਗੇ, ਬੁਰਾ ਭਲਾ ਕਹਿਣਗੇ ਤੇ ਫਿਰ ਗੱਲ ਮਾਰ ਕੁੱਟ ਤੱਕ ਪਹੁੰਚ ਜਾਵੇਗੀ। ਫਿਰ ਝੋਰਾ ਤੇ ਪਛਤਾਵਾ ਹੀ ਪੱਲੇ ਪੈਣਾ ਹੈ, ਸਬਰ ਕੁਝ ਵੀ ਨਹੀਂ ਸਕਣਾ। ਹੁਣ ਵੇਲਾ ਹੈ ਸੰਭਲਣ ਦਾ। ਜੇ ਤੁਸੀਂ ਆਪਣੇ ਵਿਰਸੇ ਦੀਆਂ ਮਾਲਕਣਾਂ ਬਣਨਾ ਹੈ, ਫਿਰ ਯਾਦ ਕਰੋ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਮਾਤਾ ਭਾਗ ਕੌਰ ਜੀ, ਬੀਬੀ ਸ਼ਰਨ ਕੌਰ ਦੇ ਕਾਰਨਾਮਿਆਂ ਨੂੰ। ਯਾਦ ਕਰੋ ਉਹਨਾਂ ਮਾਤਾਵਾਂ ਨੂੰ ਜਿਨ੍ਹਾਂ ਨੇ ਜੇਲ੍ਹਾਂ ਵਿੱਚ ਪੈ ਕੇ ਸਵਾ ਸਵਾ ਮਣ ਦੇ ਪੀਹਣੇ ਪੀਸੇ, ਚੱਪਾ ਚੱਪਾ ਰੋਟੀ ਤੇ ਇੱਕ ਇੱਕ ਪਾਣੀ ਦੇ ਪਿਆਲੇ ਤੇ ਦਿਹਾੜੀ ਕੱਟ ਕੇ ਬੱਚਿਆਂ ਦੇ ਟੁਕੜੇ ਹੁੰਦੇ ਵੇਖੇ, ਪਰ ਸਿਦਕੋਂ ਨਹੀਂ ਡੋਲੀਆਂ, ਸਾਬਤ ਸੂਰਤ ਨੂੰ ਕਾਇਮ ਰੱਖਿਆ। ਅੱਜ ਅਸੀਂ ਥੋੜ੍ਹ ਚਿਰੇ ਸੁੱਖ ਲਈ ਬਿਨਾਂ ਕਿਸੇ ਕਸ਼ਟ ਤੋਂ ਆਪ ਤਾਂ ਕੀ, ਦੂਸਰਿਆਂ ਨੂੰ ਵੀ ਦੀਨੋਂ ਬੇਦੀਨ ਕਰਨ ਦੇ ਪਾਪ ਦੀ ਭਾਗੀ ਬਣ ਰਹੀਆਂ। ਅੱਜ ਮਾਤਾਵਾਂ ਦੀਆਂ ਲੋਰੀਆਂ ਵਿੱਚੋਂ Gurbani ਨਿਕਲ ਗਈ ਹੈ। ਸ਼ਾਮ ਦੇ ਸਮੇਂ ਗੁਰੂ ਸਾਖੀਆਂ ਅਤੇ Sikh ਇਤਿਹਾਸ ਆਪਣੇ ਬੱਚਿਆਂ ਨੂੰ ਸੁਣਾਉਣ ਦਾ ਮਾਤਾਵਾਂ ਪਾਸ ਸਮਾਂ ਹੀ ਨਹੀਂ ਰਿਹਾ, ਜਿਸ ਸਦਕਾ ਸਾਡੇ ਨੌਜਵਾਨ ਦੀ ਇਹ ਦੁਰਦਸ਼ਾ ਹੋ ਰਹੀ ਹੈ। ਜਦੋਂ ਦਰਖਤ ਦੇ ਮੁੱਢ ਨੂੰ ਪਾਣੀ ਨਾ ਪਵੇ, ਉਸ ਨੇ ਅਗਾਂਹ ਕੀ ਵਧਣਾ ਫੁੱਲਣਾ। ਅੱਜ ਬਹੁਤ ਘੱਟ ਮਾਂ-ਬਾਪ ਹਨ ਜੋ ਆਪਣੇ ਬੱਚਿਆਂ ਦੇ ਧਾਰਮਿਕ ਸੰਸਕਾਰ ਬਣਾਉਂਦੇ ਹੋਣਗੇ। ਬਹੁਤਾਤ ਵਿੱਚ ਬੱਚਿਆਂ ਦੇ ਸੰਸਕਾਰ ਕਾਰਟੂਨਾਂ ਦੀਆਂ ਕਹਾਣੀਆਂ ਚੋਂ, ਐਕਟਰਾਂ ਦੇ ਐਕਸ਼ਨਾਂ ਚੋਂ, ਲੱਚਰ ਗੀਤ ਗਾਉਣ ਵਾਲਿਆਂ ਦੇ ਬੋਲਾਂ ਚੋਂ ਬਣ ਰਹੇ ਹਨ। ਦੋਸ਼ ਬੱਚਿਆਂ ਦਾ ਨਹੀਂ, ਦੋਸ਼ ਹੈ ਸਾਡਾ ਮਾਤਾ ਪਿਤਾ ਦਾ, ਜਿਨ੍ਹਾਂ ਨੇ ਮਾਇਆ ਦੀ ਦੌੜ ਇੰਨੀ ਲਾਈ ਹੋਈ ਹੈ ਕਿ ਆਪਣੇ ਬੱਚਿਆਂ ਪਾਸ ਦਸ ਮਿੰਟ ਬੈਠਣ ਦਾ ਸਮਾਂ ਵੀ ਭੁਲਾ ਦਿੱਤਾ ਹੈ।
ਇਸ ਅਵੇਸਲੇਪਨ ਦੀ ਸਜ਼ਾ ਮਾਤਾ ਪਿਤਾ ਅਤੇ ਬੱਚੇ ਦੋਵੇਂ ਹੀ ਭੋਗ ਰਹੇ ਹਨ ਅਤੇ ਅਗਾਂਹ ਵੀ ਭੋਗਣਗੇ। ਕਿੰਨਾ ਚਿਰ? ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਦੇ ਸੰਸਕਾਰ ਗੁਰਮਤਿ ਅਨੁਸਾਰ ਨਹੀਂ ਬਣਾਉਂਦੇ ਅਤੇ ਇਸ ਕਾਰਜ ਲਈ ਯਤਨਸ਼ੀਲ ਨਹੀਂ ਹੁੰਦੇ। ਗੁਰਮਤਿ ਸੰਸਕਾਰ ਬਣਨੇ ਹਨ ਸਤਿਗੁਰੂ ਜੀ ਦੀ ਬਾਣੀ ਨਾਲ ਜੁੜਿਆਂ, ਬਾਣੇ ਨਾਲ ਜੁੜਿਆਂ। ਗੁਰਮਤਿ ਸੰਸਕਾਰ ਬਣਨੇ ਹਨ ਆਪਣੇ ਗੌਰਵਮਈ ਸੁਨਹਿਰੀ ਇਤਿਹਾਸ ਨੂੰ ਪੜ੍ਹਿਆਂ ਅਤੇ ਸੁਣਿਆਂ। ਗੁਰਮਤਿ ਸੰਸਕਾਰ ਬਣਨੇ ਹਨ ਸ੍ਰੇਸ਼ਟ ਭਲੇ ਪੁਰਖਾਂ ਦੀ ਸੰਗਤ ਕਰਨ ਨਾਲ। ਅੱਜ ਲੋੜ ਹੈ ਆਪਾਂ ਆਪ ਵੀ ਅਤੇ ਆਪਣੇ ਬੱਚਿਆਂ ਨੂੰ ਬਾਣੀ ਅਤੇ ਬਾਣੇ ਨਾਲ ਜੋੜੀਏ, ਆਪਣੇ ਗੌਰਵਮਈ ਇਤਿਹਾਸ ਨੂੰ ਸੁਣੀਏ, ਵਾਚੀਏ ਅਤੇ ਗਾਂਹ ਬੱਚਿਆਂ ਨੂੰ ਸੁਣਾਈਏ। ਕੁਸੰਗਤ ਦਾ ਤਿਆਗ ਕਰਕੇ ਸਤ ਸੰਗਤ ਕਰੀਏ ਅਤੇ ਫਿਰ ਕੋਈ ਵਜ੍ਹਾ ਨਹੀਂ ਕਿ ਅਸੀਂ ਆਪਣੇ ਵਿਰਸੇ ਨਾਲ ਨਾ ਜੁੜ ਸਕੀਏ ਅਤੇ ਗੁਰੂ ਖੁਸ਼ੀ ਨੂੰ ਪ੍ਰਾਪਤ ਨਾ ਕਰ ਸਕੀਏ। ਜ਼ਰੂਰ ਹੀ ਆਪਣੇ ਵਿਰਸੇ ਨਾਲ ਜੁੜ ਕੇ ਸਾਬਤ ਸੂਰਤ ਨੂੰ ਸਾਂਭ ਕੇ ਗੁਰੂ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਧਾਰ ਕੇ ਗੁਰੂ ਦੀ, ਪ੍ਰਭੂ ਦੀ ਖੁਸ਼ੀ ਦੇ ਪਾਤਰ ਅਵਸ਼ ਬਣਾਂਗੇ। ਚੌਥਾ ਕਾਰਨ ਹੈ ਵਿਦੇਸ਼ ਜਾਣ ਦੇ ਬਹਾਨੇ ਕੇਸਾਂ ਨੂੰ ਤਿਲਾਂਜਲੀ। ਅੱਜ ਕੱਲ੍ਹ ਬਹੁਤ ਸਾਰੇ ਬੱਚੇ ਵਿਦੇਸ਼ਾਂ ਵਿੱਚ ਰੋਜੀ ਰੋਟੀ ਕਮਾਉਣ ਲਈ ਜਾਣ ਦਾ ਬਹਾਨਾ ਦੱਸ ਕੇ ਕੇਸਾਂ ਨੂੰ ਕਟਵਾ ਰਹੇ ਹਨ। ਦਰਅਸਲ ਇਹ ਨੌਜਵਾਨਾਂ ਦੀ ਮਾਨਸਿਕ ਕਮਜ਼ੋਰੀ ਦੇ ਪ੍ਰਗਟਾਵੇ ਤੋਂ ਸਿਵਾ ਹੋਰ ਕੁਝ ਵੀ ਨਹੀਂ। ਜਦੋਂ ਅੱਜ ਆਪਾਂ ਵਿਦੇਸ਼ਾਂ ਵੱਲ ਨਿਗਾਹ ਮਾਰਦੇ ਹਾਂ ਤਾਂ ਪੰਜਾਬ ਨਾਲੋਂ ਸਗੋਂ ਜ਼ਿਆਦਾ ਸਿੱਖੀ ਦੀ ਪ੍ਰਫੁੱਲਤਾ ਵਿਦੇਸ਼ਾਂ ਵਿੱਚ ਨਜ਼ਰ ਆਉਂਦੀ ਹੈ। ਅਮਰੀਕਾ, ਇੰਗਲੈਂਡ ਅਤੇ ਕੈਨੇਡਾ ਇਤ ਆਦਿਕ ਦੇਸ਼ ਕਿਸੇ ਵਿੱਚ ਵੀ ਚਲੇ ਜਾਵੋ, ਸਿੱਖਾਂ ਨੇ ਆਪਣੀ ਮਿਹਨਤ ਅਤੇ ਸੂਝ-ਬੂਝ ਨਾਲ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ ਆਪਣੀ ਧਾਕ ਜਮਾਈ ਹੋਈ ਹੈ। ਟਰਾਂਸਪੋਰਟ ਅਤੇ ਖੇਤੀਬਾੜੀ ਤੋਂ ਲੈ ਕੇ ਸਰਕਾਰੀ ਅਤੇ ਗੈਰ ਸਰਕਾਰੀ ਉੱਚ ਅਹੁਦਿਆਂ ਉੱਤੇ ਸਾਬਤ ਸੂਰਤ ਸਿੱਖੀ ਸਰੂਪ ਵਾਲੇ ਕਾਬਜ ਹਨ। ਵਿਦੇਸ਼ਾਂ ਵਿੱਚ ਤਾਂ ਸਿੱਖਾਂ ਨੇ ਸਿਆਸੀ ਖੇਤਰ ਵਿੱਚ ਵੀ ਬਹੁਤ ਉੱਚਾ ਮਾਣ ਸਤਿਕਾਰ ਪ੍ਰਾਪਤ ਕਰ ਲਿਆ ਹੈ। ਸਿੱਖੀ ਸਰੂਪ ਅੱਜ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਆਪਣੇ ਦੇਸ਼ ਵਿੱਚ ਵੀ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਫੌਜੀ ਜਰਨੈਲ, ਪਲੈਨਿੰਗ ਕਮਿਸ਼ਨ ਦੇ ਚੇਅਰਮੈਨ ਆਦਿ ਉੱਚ ਅਹੁਦੇ ਸਿੱਖੀ ਸਰੂਪ ਵਾਲਿਆਂ ਨੇ ਹੀ ਪ੍ਰਾਪਤ ਕੀਤੇ ਹਨ। ਅਮਰੀਕਾ ਵਿੱਚ ਗਿਆਰਾਂ ਸਤੰਬਰ ਦੀ ਘਟਨਾ ਤੋਂ ਬਾਅਦ ਕੁਝ ਇੱਕ ਸ਼ਰਾਰਤੀ ਅਤੇ ਅਗਿਆਨੀ ਲੋਕਾਂ ਨੇ ਸਿੱਖਾਂ ਨੂੰ ਮੁਸਲਮਾਨ ਸਮਝ ਕੇ ਸ਼ਰਾਰਤਾਂ ਕੀਤੀਆਂ ਸਨ, ਪਰ ਕੁਝ ਇੱਕ ਘਟਨਾਵਾਂ ਤੋਂ ਬਾਅਦ ਅਮਰੀਕਾ ਦੀ ਸਰਕਾਰ ਨੇ ਸਿੱਖਾਂ ਦੀ ਵੱਖਰੀ ਪਛਾਣ ਨੂੰ ਦਰਸਾਉਣ ਵਾਲਾ ਇੱਕ ਕੈਲੰਡਰ ਅਖਬਾਰਾਂ ਅਤੇ ਸਾਰੇ ਸਰਕਾਰੀ ਦਫ਼ਤਰਾਂ, ਪੁਲਿਸ ਸਟੇਸ਼ਨਾਂ ਉੱਪਰ ਲਗਾਇਆ, ਜਿਸ ਵਿੱਚ ਸਾਬਤ ਸੂਰਤ ਪਟਕਾ ਬੰਨ੍ਹਣ ਵਾਲੇ ਬੱਚੇ ਤੋਂ ਲੈ ਕੇ ਦਸਤਾਰਧਾਰੀ Sikh, ਖੁੱਲ੍ਹੀ ਦਾੜ੍ਹੀ ਅਤੇ ਦਸਤਾਰਧਾਰੀ ਬੀਬੀਆਂ ਦੀਆਂ ਫੋਟੋ ਪ੍ਰਕਾਸ਼ਿਤ ਕੀਤੀਆਂ ਗਈਆਂ। ਉਸ ਕੈਲੰਡਰ ਵਿੱਚ ਕਿਸੇ ਵੀ ਕਲੀਨ ਸ਼ੇਵਨ ਜਾਂ ਦਾੜ੍ਹੀ ਕੱਟਣ ਵਾਲੇ ਨੂੰ Sikh ਕਰਕੇ ਨਹੀਂ ਦਰਸਾਇਆ। ਇਹ ਬੜੀ ਧਿਆਨ ਵਾਲੀ ਗੱਲ ਹੈ। ਉਸ ਕੈਲੰਡਰ ਵਿੱਚ ਕਿਸੇ ਵੀ ਕਲੀਨ ਸ਼ੇਵਨ ਜਾਂ ਦਾੜ੍ਹੀ ਕੱਟਣ ਵਾਲੇ ਨੂੰ Sikh ਕਰਕੇ ਨਹੀਂ ਦਰਸਾਇਆ। ਇੱਥੇ ਸੋਚਣ ਵਾਲੀ ਗੱਲ ਹੈ ਕਿ ਸਾਬਤ ਸੂਰਤ ਦੇ ਧਾਰਨੀ ਤਾਂ Sikh ਕੌਮ ਦਾ ਅੰਗ ਮੰਨੇ ਗਏ ਹਨ, ਦਾੜ੍ਹੀ ਕੱਟਣ ਵਾਲਿਆਂ ਨੂੰ ਸਰਕਾਰ ਨੇ Sikh ਹੀ ਨਹੀਂ ਮੰਨਿਆ। ਉਹਨਾਂ ਪ੍ਰਤੀ ਤਾਂ ਪੁਰਾਣੀ ਕਹਾਵਤ ਹੋ ਗਈ ਕਿ ਨਾ ਘਰ ਦੇ ਰਹੇ ਨਾ ਘਾਟ ਦੇ। ਕਲੀਨ ਸ਼ੇਵਨ Sikh ਕਹਿਲਾਉਣ ਵਾਲਿਆਂ ਨੇ ਨਾ ਹਿੰਦੂਆਂ ਵਿੱਚ, ਨਾ ਮੁਸਲਮਾਨਾਂ ਵਿੱਚ, ਨਾ ਹੀ ਸਿੱਖਾਂ ਵਿੱਚ ਸ਼ੁਮਾਰ ਗਿਣੇ ਜਾਣਗੇ। ਇਸ ਲਈ ਕਲੀਨ ਸ਼ੇਵਨ ਸਿੱਖਾਂ ਨੂੰ ਲੋਕ ਲੱਜਾ ਦਾ ਤਿਆਗ ਕਰਕੇ ਆਪਣੇ ਘਰ ਮੁੜ ਵਾਪਸ ਆ ਜਾਣਾ ਚਾਹੀਦਾ ਹੈ। ਆਪਣੇ ਵਿਰਸੇ ਨਾਲ ਜੁੜ ਕੇ ਆਪਣੇ ਲੋਕ ਸੁਖੀ ਪਰਲੋਕ ਸੁਹੇਲੇ ਕਰ ਲੈਣੇ ਚਾਹੀਦੇ ਨੇ। ਪੰਜਵਾਂ ਕਾਰਨ ਇਹ ਜਾਪਦਾ ਹੈ ਕਿ ਆਪਣੇ ਆਪ ਵਿੱਚ ਹੀਣਤਾ ਦਾ ਭਾਵ। ਬਹੁਤੀ ਵਾਰੀ ਸਾਡੀ ਨੌਜਵਾਨ ਪੀੜ੍ਹੀ ਇਹ ਸਵਾਲ ਵੀ ਖੜਾ ਕਰਦੀ ਹੈ ਕਿ ਜਦੋਂ ਅਸੀਂ ਬਹੁ ਗਿਣਤੀ ਕਲੀਨ ਸ਼ੇਵਨ ਬੰਦਿਆਂ ਵਿੱਚ ਰਹਿਣਾ ਹੈ, ਉਹ ਸਾਡੀ ਵੱਖਰੀ ਸਾਬਤ ਸੂਰਤ ਦਿੱਖ ਦੇਖ ਕੇ ਸਾਡੇ ਨਾਲ ਨਫ਼ਰਤ ਕਰਦੇ ਹਨ। ਜੇ ਨੌਜਵਾਨਾਂ ਦੀ ਇਸ ਦਲੀਲ ਨੂੰ ਮੰਨ ਵੀ ਲਿਆ ਜਾਵੇ, ਦਾੜ੍ਹੀ ਕੇਸ ਕਟਵਾ ਕੇ ਹਜਾਮਤ ਕਰਵਾ ਲੈਣ ਨਾਲ ਵੀ ਨਫ਼ਰਤ ਅਤੇ ਵਿਤਕਰਾ ਤਾਂ ਖਤਮ ਨਹੀਂ ਕੀਤਾ ਜਾ ਸਕਦਾ। ਦਾੜ੍ਹੀ ਕੇਸਾਂ ਤੋਂ ਅੱਗੇ ਚਿੱਟੀ ਚਮੜੀ ਦਾ ਭੂਰੀ ਚਮੜੀ ਨਾਲ, ਚਿੱਟੀ ਜਾਂ ਭੂਰੀ ਚਮੜੇ ਵਾਲੇ ਦਾ ਕਾਲੀ ਚਮੜੀ ਵਾਲੇ ਨਾਲ ਵਿਤਕਰਾ ਬਣਿਆ ਹੀ ਰਹਿਣਾ ਅਤੇ ਬਣਿਆ ਹੋਇਆ ਹੈ। ਕਿ ਫਿਰ ਅਸੀਂ ਅਜਿਹੀ ਹਾਲਤ ਵਿੱਚ ਆਪਣੀ ਚਮੜੀ ਨੂੰ ਵੀ ਸਰੀਰ ਤੋਂ ਉਤਾਰਾਂਗੇ ਜਾਂ ਸਕਿਨ ਗ੍ਰਾਫਟਿੰਗ ਕਰਵਾ ਕੇ ਆਪਣੀ ਚਮੜੀ ਦਾ ਰੰਗ ਬਦਲਣ ਲਈ ਯਤਨਸ਼ੀਲ ਹੋਵਾਂਗੇ? ਕਦਾਚਿਤ ਸੰਭਵ ਨਹੀਂ ਹੋਵੇਗਾ। ਚਮੜੀ ਤੋਂ ਬਾਅਦ ਫਿਰ ਗੱਲ ਆ ਜਾਵੇਗੀ ਬੋਲੀ ਦੇ ਵਿਤਕਰੇ ਦੀ। ਇਹ ਬੋਲੀ ਦੇ ਵਿਤਕਰੇ ਆਰੰਭ ਹੋ ਜਾਣਗੇ। ਇਹ ਗੱਲ ਕਿਸੇ ਕੰਢੇ ਜਾ ਕੇ ਵੀ ਖਲੋਵੇਗੀ ਨਹੀਂ। ਨਫ਼ਰਤ ਜਾਂ ਵਿਤਕਰੇ ਵਾਲੀ ਗੱਲ ਤਾਂ ਹਰ ਦੇਸ਼ ਵਿੱਚ ਹਰ ਸੂਬੇ ਦੇ ਲੋਕ ਦੂਸਰੇ ਸੂਬੇ ਦੇ ਲੋਕਾਂ ਨਾਲ ਕਰੀ ਜਾ ਰਹੇ ਹਨ। ਸਾਡੇ ਦੇਸ਼ ਵਿੱਚ ਵੀ ਖੁਦ ਹੋ ਰਿਹਾ ਹੈ, ਮੁਸਲਮਾਨ ਮੁਸਲਮਾਨਾਂ ਨਾਲ ਕਰੀ ਜਾ ਰਹੇ ਨੇ, ਅੰਗਰੇਜ਼ ਖੁਦ ਆਪਣੇ ਲੋਕਾਂ ਨਾਲ ਨਫ਼ਰਤ ਕਰ ਰਹੇ ਨੇ। ਨਫ਼ਰਤ ਜਾਂ ਵਿਤਕਰਾ ਕਰਨਾ ਮਨੁੱਖੀ ਸੁਭਾਅ ਹੈ, ਜਿਸ ਨੂੰ ਬਦਲਿਆ ਨਹੀਂ ਜਾ ਸਕਦਾ। ਇੱਕ ਕਾਰਨ ਜੇ ਖਤਮ ਹੋ ਜਾਵੇਗਾ, ਫਿਰ ਇਹ ਨਫ਼ਰਤ ਕਰਨ ਲਈ ਮਨੁੱਖੀ ਸੁਭਾਅ ਕੁਝ ਹੋਰ ਕਾਰਨ ਲੱਭ ਲਵੇਗਾ। ਯਾਦ ਰੱਖੋ, ਜਿਸ ਨੇ ਪ੍ਰਭੂ ਦੀ ਬਖਸ਼ਿਸ਼ ਕੇਸ ਦਾੜ੍ਹੀ ਨੂੰ ਤਲਾਕ ਦੇ ਦਿੱਤਾ, ਸਮਝੋ ਉਸ ਨੇ ਪ੍ਰਭੂ ਅਤੇ ਗੁਰੂ ਨੂੰ ਬੇਦਾਵਾ ਦੇ ਦਿੱਤਾ। ਗੁਰੂ ਹੁਕਮਾਂ ਤੋਂ ਆਕੀ ਮਨੁੱਖ ਉੱਤੇ ਗੁਰੂ ਭਰੋਸਾ ਨਹੀਂ ਜੇ ਕਰਦਾ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ ਕਿ ਜਿੰਨਾ ਚਿਰ ਸਿੱਖ ਪ੍ਰਭੂ ਦੀ ਬਖਸ਼ਿਸ਼ ਕੇਸ ਅਤੇ ਦਾੜ੍ਹੀ ਸੰਭਾਲ ਕੇ ਸਾਬਤ ਸੂਰਤ ਰੂਪ ਵਿੱਚ ਸੰਸਾਰ ਅੰਦਰ ਵਿਚਰੇਗਾ, ਮੈਂ ਉਸ ਸਿੱਖ ਨੂੰ ਪ੍ਰਭੂ ਦਾ ਵਫਾਦਾਰ ਜਾਣ ਕੇ ਆਪਣਾ ਸਾਰਾ ਤੇਜ ਬਖਸ਼ਿਸ਼ ਕਰੀ ਰੱਖਾਂਗਾ। ਪਰ ਜਿਸ ਦਿਨ ਸਿੱਖ ਆਪਣੀ ਪ੍ਰਭੂ ਪ੍ਰਤੀ ਵਫਾਦਾਰੀ ਦਾ ਤਿਆਗ ਕਰਕੇ ਸੰਸਾਰ ਦੀ ਲੁਕਾਈ ਵਿੱਚ ਮਿਲਤ ਹੋ ਜਾਵੇਗਾ, ਮੇਰਾ ਇਤਵਾਰ, ਮੇਰਾ ਭਰੋਸਾ ਵੀ ਉਸ ਉੱਪਰੋਂ ਖਤਮ ਹੋ ਜਾਵੇਗਾ। ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਆਪਾਂ ਅਕਸਰ ਪੜ੍ਹਦੇ ਸੁਣਦੇ ਹਾਂ, ਜਬ ਲਗ ਖਾਲਸਾ ਰਹੈ ਨਿਆਰਾ, ਤਬ ਲਗ ਤੇਜ ਦੀਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਅੱਜ ਲੋੜ ਹੈ ਹਰ ਮਨੁੱਖ ਨੂੰ ਆਪਣੇ ਵਿਰਸੇ ਨਾਲ ਜੁੜੇ ਰਹਿਣ ਦੀ, ਪ੍ਰਭੂ ਅਤੇ ਗੁਰੂ ਉੱਤੇ ਭਰੋਸਾ ਕਰਨ ਦੀ। ਪ੍ਰਭੂ ਦੀ ਬਖਸ਼ਿਸ਼ ਦਾੜ੍ਹੀ ਕੇਸਾਂ ਦੀ ਇਮਾਨਤ ਜੋ ਪ੍ਰਭੂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਉਸ ਬਖਸ਼ਿਸ਼ ਵਿੱਚ ਖਿਆਨਤ ਨਾ ਕਰੀਏ, ਨਹੀਂ ਤੇ ਬੇਪ੍ਰਤੀਤੇ ਬਣ ਜਾਵਾਂਗੇ। ਬੇਪ੍ਰਤੀਤੇ ਉੱਤੇ ਕੋਈ ਵੀ ਭਰੋਸਾ ਨਹੀਂ ਜੇ ਕਰਦਾ। ਇਸ ਲਈ ਸਾਨੂੰ ਹਮੇਸ਼ਾ ਧੰਨ ਗੁਰੂ ਅਰਜਨ ਦੇਵ ਜੀ ਦਾ ਪਾਵਨ ਫਰਮਾਨ ਯਾਦ ਰੱਖ ਕੇ ਆਪਣੀ ਪ੍ਰਤੀਤੀ ਨੂੰ ਆਪ ਖਰਾਬ ਨਹੀਂ ਕਰਨਾ ਚਾਹੀਦਾ।
ਜੋ ਆਪਣੇ ਹੱਥੀਂ ਆਪਣੀ ਪ੍ਰਤੀਤ ਖੋਹ ਲੈਂਦਾ ਹੈ, ਸਤਿਗੁਰੂ ਜੀ ਉਸ ਪ੍ਰਤੀ ਫਤਵਾ ਦਿੰਦੇ ਨੇ ਕਿ ਆਪਣੀ ਪ੍ਰਤੀਤ ਆਪ ਹੀ ਖੋਵੈ, ਬਾਹਰ ਉਸਕਾ ਵਿਸ਼ਵਾਸ ਨਾ ਹੋਵੈ। ਬੇਪ੍ਰਤੀਤੇ ਮਨੁੱਖ ਉੱਤੇ ਕੋਈ ਵੀ ਵਿਸ਼ਵਾਸ ਨਹੀਂ ਕਰਦਾ, ਕੋਈ ਵੀ ਭਰੋਸਾ ਨਹੀਂ ਕਰਦਾ, ਸਗੋਂ ਉਸ ਨੂੰ ਹਰ ਕੋਈ ਮਾੜੀ ਨਿਗਾਹ ਨਾਲ ਹੀ ਵੇਖਦਾ। Gurbani ਦਾ ਫਰਮਾਨ ਹੈ ਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਤਥਾ ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੈ। ਕਰਤਾਰ ਅਤੇ ਗੁਰੂ ਸੰਪੂਰਨ ਹਨ, ਉਹ ਕਦੇ ਭੁੱਲ ਨਹੀਂ ਕਰ ਸਕਦੇ। ਸਾਨੂੰ Gurbani ਦੀਆਂ ਇਹਨਾਂ ਪੰਕਤੀਆਂ ਉੱਪਰ ਵਿਸ਼ਵਾਸ ਕਰਕੇ ਕਰਤਾਰ ਦੀ ਸੰਪੂਰਨਤਾ ਵਿੱਚ ਭਰੋਸਾ ਰੱਖ ਕੇ ਗੁਰਸਿੱਖ ਮੀਤ ਚਲੋ ਗੁਰਚਾਲੀ ਦੇ ਧਾਰਨੀ ਬਣ ਕੇ ਆਪਣੀ ਥੋੜ ਚਿਰੀ ਜੀਵਨ ਯਾਤਰਾ ਨੂੰ ਸਫਲ ਕਰ ਲੈਣਾ ਚਾਹੀਦਾ ਹੈ। ਕਰਤਾਰ ਅਤੇ ਗੁਰੂ ਤੋਂ ਬੇਮੁਖ ਹੋ ਕੇ ਆਪਣੇ ਲੋਕ ਪਰਲੋਕ ਨਹੀਂ ਵਿਗਾੜਨੇ ਚਾਹੀਦੇ। ਪ੍ਰਚਾਰ ਦੇ ਢੰਗ ਤਰੀਕੇ ਵਿੱਚ ਬਦਲਾਅ ਲਿਆਉਣ ਦੀ ਲੋੜ। ਅੱਜ ਸਾਨੂੰ ਉਹਨਾਂ ਨੌਜਵਾਨਾਂ ਤੱਕ ਪਹੁੰਚ ਕਰਨ ਦੀ ਬਹੁਤ ਜਲਦੀ ਲੋੜ ਹੈ ਜੋ ਕਿਸੇ ਵੀ ਕਾਰਨ ਆਪਣੇ ਵਿਰਸੇ ਅਤੇ ਸੱਭਿਆਚਾਰ ਨਾਲੋਂ ਟੁੱਟ ਕੇ ਦਿਸ਼ਾਹੀਣ ਹੋ ਕੇ ਮਨਮਾਨੀ ਦਾ ਜੀਵਨ ਬਤੀਤ ਕਰਦੇ ਭੰਬਲ ਭੂਸੇ ਵਿੱਚ ਪਏ ਭਟਕ ਰਹੇ ਹਨ। ਇਹਨਾਂ ਮੁੱਢੋਂ ਕੁੱਥੇ ਨੌਜਵਾਨਾਂ ਨੂੰ ਵਾਪਸ ਮੋੜਨ ਲਈ ਸਾਨੂੰ ਪ੍ਰਚਾਰ ਦੇ ਢੰਗ ਤਰੀਕੇ ਵਿੱਚ ਬਦਲਾਅ ਲਿਆਉਣ ਦੀ ਲੋੜ ਹੈ। ਪ੍ਰਚਾਰ ਦੇ ਵਿੱਚ ਪਿਆਰ ਨੂੰ ਸੰਮਿਲਿਤ ਕਰਨ ਦੀ ਆਵਸ਼ਕਤਾ ਹੈ, ਜ਼ਰੂਰਤ ਹੈ। ਪਤਿਤ ਨੌਜਵਾਨਾਂ ਨੂੰ ਸ਼ਬਦਾਂ ਦੇ ਤਿੱਖੇ ਤੀਰ ਮਾਰਨ ਦੀ ਥਾਂ ਪਿਆਰ ਗਲਵੱਕੜੀ ਵਿੱਚ ਲੈ ਕੇ ਉਹਨਾਂ ਨਾਲ ਅਪਣੱਤ ਜਣਾ ਕੇ ਉਹਨਾਂ ਦੀ ਕੰਡ ਉੱਤੇ ਪਿਆਰ ਪਲੋਸੀਆਂ ਕਰਕੇ ਉਹਨਾਂ ਦੇ ਭਲੇ ਲਈ ਗੁਰੂ ਵਾਸਤਾ ਪਾਉਣ ਦਾ ਰਸਤਾ ਅਪਣਾਉਣਾ ਚਾਹੀਦਾ ਹੈ। ਜਿਵੇਂ ਕਿ ਭਾਈ ਵੀਰ ਸਿੰਘ ਹੋਰਾਂ ਨੇ ਉੱਨੀ ਸੌ ਤੇਰਾਂ ਦੀ Sikh ਐਜੂਕੇਸ਼ਨ ਕਾਨਫਰੰਸ ਵਿੱਚ ਪ੍ਰੋਫੈਸਰ ਪੂਰਨ ਸਿੰਘ ਨੂੰ ਪਿਆਰ ਗਲਵੱਕੜੀ ਪਾ ਕੇ ਉਹਨਾਂ ਨੂੰ ਮੁੜ ਗੁਰਸਿੱਖੀ ਦੀ ਮੁੱਖ ਧਾਰਾ ਵਿੱਚ ਸ਼ਾਮਲ ਕਰਨ ਦੀ ਸਫਲਤਾ ਪ੍ਰਾਪਤ ਕੀਤੀ ਸੀ। ਘਟਨਾ ਇੰਜ ਵਾਪਰੀ, ਪ੍ਰੋਫੈਸਰ ਪੂਰਨ ਸਿੰਘ ਜੋ ਬਚਪਨ ਤੋਂ ਬੜੇ ਨੇਕ ਗੁਰਮਤੀ ਸੰਸਕਾਰਾਂ ਦੇ ਧਾਰਨੀ ਸਨ, ਭਾਰਤ ਵਿੱਚ ਉੱਚ ਵਿੱਦਿਆ ਪ੍ਰਾਪਤੀ ਕਰਨ ਉਪਰੰਤ ਆਪ ਜੀ ਪ੍ਰਯੋਗਿਕ ਰਸਾਇਣ ਦੀ ਵਿੱਦਿਆ ਪ੍ਰਾਪਤ ਕਰਨ ਹਿੱਤ ਜਾਪਾਨ ਦੇਸ਼ ਵਿੱਚ ਚਲੇ ਗਏ। ਉੱਥੇ ਪ੍ਰੋਫੈਸਰ ਪੂਰਨ ਸਿੰਘ ਜੀ ਸਵਾਮੀ ਰਾਮ ਤੀਰਥ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਵੇਦਾਂਤੀ ਬਣ ਗਏ। Sikh ਕੌਮ ਨੇ ਪ੍ਰੋਫੈਸਰ ਹੋਰਾਂ ਨਾਲੋਂ ਨਾਤਾ ਤੋੜ ਲਿਆ। ਸਮਾਂ ਆਇਆ, ਚੀਫ ਖਾਲਸਾ ਦੀਵਾਨ ਨੇ ਸਿਆਲਕੋਟ ਵਿੱਚ ਉੱਨੀ ਸੌ ਤੇਰਾਂ ਨੂੰ Sikh ਵਿਦਿਅਕ ਕਾਨਫਰੰਸ ਦਾ ਆਯੋਜਨ ਕੀਤਾ। ਕਾਨਫਰੰਸ ਵਿੱਚ ਬੁਲਾਰਿਆਂ ਦੀ ਚੋਣ ਕਰਨ ਲੱਗਿਆਂ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦਾ ਨਾਮ ਵੀ ਸਾਹਮਣੇ ਆਇਆ। ਧਰਮ ਨੂੰ ਪਿੱਠ ਦੇ ਜਾਣ ਕਾਰਨ ਕਾਫੀ ਸਮਾਂ ਨਾ ਪੱਖੀ ਤੇ ਹਾਂ ਪੱਖੀ ਵਿਚਾਰ ਚਰਚਾ ਚੱਲਦੀ ਰਹੀ। ਅਖੀਰ ਫੈਸਲਾ ਹੋਇਆ ਕਿ ਪੂਰਨ ਸਿੰਘ ਵਿਚਾਰਵਾਨ ਵਿਦਵਾਨ ਬੰਦਾ ਸੀ, ਸਵਾਮੀ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਕੁਰਾਹੇ ਪੈ ਗਿਆ ਹੈ। ਗੁਰਸਿੱਖੀ ਸੰਸਕਾਰ ਅਜੇ ਉਸ ਦੇ ਅੰਦਰ ਸਮੋਏ ਹਨ। ਸਾਨੂੰ ਪੂਰਨ ਸਿੰਘ ਨੂੰ ਸੱਦ ਕੇ ਉਸ ਨੂੰ ਆਪਣੇ ਵਿਚਾਰ ਦਰਸਾਉਣ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ। ਸਹਿਮਤੀ ਉਪਰੰਤ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਨੂੰ ਕਾਨਫਰੰਸ ਵਿੱਚ ਭਾਸ਼ਣ ਦੇਣ ਲਈ ਸੱਦਾ ਪੱਤਰ ਭੇਜਿਆ ਗਿਆ।
ਕਾਨਫਰੰਸ ਵਿੱਚ ਪ੍ਰੋਫੈਸਰ ਹੋਰਾਂ ਨੇ ਗੁਰਸਿੱਖੀ ਸਿਧਾਂਤਾਂ ਉੱਪਰ ਬਹੁਤ ਹੀ ਪ੍ਰਭਾਵਸ਼ਾਲੀ ਭਾਸ਼ਣ ਦਿੱਤਾ। ਭਾਸ਼ਣ ਸਮਾਪਤੀ ਉਪਰੰਤ ਆਪ ਜੀ ਭਾਈ ਸਾਹਿਬ ਭਾਈ ਵੀਰ ਸਿੰਘ ਹੋਰਾਂ ਦੇ ਪਾਸ ਬੈਠ ਗਏ। ਭਾਈ ਵੀਰ ਸਿੰਘ ਹੋਰਾਂ ਨੇ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦੀ ਕੰਡ ਅਤੇ ਫਿਰ ਸਿਰ ਉੱਪਰ ਹੱਥ ਫੇਰ ਕੇ ਪੂਰਨ ਸਿੰਘ ਨੂੰ ਪਿਆਰ ਪਲੋਸੇ ਦਿੱਤੇ। ਬੜੇ ਪਿਆਰ ਨਾਲ ਕਿਹਾ, ਪੂਰਨ ਸਿੰਘ, ਮੈਂ ਤਾਂ ਸੁਣਿਆ ਕਿ ਜਿਹੜੇ ਪ੍ਰਭੂ ਦੀ ਬਖਸ਼ਿਸ਼ ਰੋਮਾਂ ਨੂੰ ਕਟਵਾਉਂਦੇ ਨੇ ਉਹਨਾਂ ਦੇ ਵਾਲ ਬੜੇ ਖੁਰਦਰੇ ਹੋ ਜਾਂਦੇ ਨੇ, ਪਰ ਤੁਹਾਡੇ ਵਾਲ ਤਾਂ ਕੱਟਣ ਉਪਰੰਤ ਵੀ ਬਹੁਤ ਕੂਲੇ ਹਨ, ਤੁਸੀਂ ਇਹਨਾਂ ਨੂੰ ਕੀ ਲਾਉਂਦੇ ਹੋ? ਇੰਨੀ ਗੱਲ ਕਹਿ ਕੇ ਨਾਲ ਹੀ ਆਪਣੇ ਘਰ ਰਾਤ ਦਾ ਪ੍ਰਸ਼ਾਦਾ ਛਕਣ ਲਈ ਭਾਈ ਵੀਰ ਸਿੰਘ ਹੋਰਾਂ ਨੇ ਪ੍ਰੋਫੈਸਰ ਪੂਰਨ ਸਿੰਘ ਹੋਰਾਂ ਨੂੰ ਸੱਦਾ ਪੱਤਰ ਦੇ ਦਿੱਤਾ। ਸ਼ਾਮ ਦਾ ਸਮਾਂ ਆਇਆ, ਦੋਵਾਂ ਨੇ ਇਕੱਠੇ ਲੰਗਰ ਛਕਿਆ। ਪ੍ਰਸ਼ਾਦਾ ਛਕਣ ਉਪਰੰਤ ਕਾਫੀ ਸਮਾਂ ਗੁਰਮਤਿ ਵਿਚਾਰਾਂ ਚੱਲਦੀਆਂ ਰਹੀਆਂ। ਕੀ ਵਿਚਾਰਾਂ ਹੋਈਆਂ ਇਹ ਉਹ ਦੋਨੇ ਗੁਰਮੁਖ ਜਾਣਨ। ਪ੍ਰੋਫੈਸਰ ਪੂਰਨ ਸਿੰਘ ਹੋਰਾਂ ਦੀ ਘਰਵਾਲੀ ਬੀਬੀ ਮਾਇਆ ਦੇਵੀ ਲਿਖਦੀ ਹੈ ਕਿ ਜਦੋਂ ਪ੍ਰੋਫੈਸਰ ਸਾਹਿਬ ਘਰ ਪੁੱਛੇ ਘਰ ਪੁੱਜੇ ਤਾਂ ਉਹ ਆਪਣੇ ਮੂੰਹ ਵਿੱਚ ਹੀ ਕੁਝ ਗੁਣਗੁਣਾ ਰਹੇ ਸਨ। ਝੋਲਾ ਰੱਖਣ ਉਪਰੰਤ ਉਹਨਾਂ ਦੇ ਪਹਿਲੇ ਬੋਲ ਸਨ ਕਿ ਮਾਇਆ ਦੇਵੀ, ਮੈਂ ਅੱਜ ਤੋਂ ਦੁਬਾਰਾ ਕੇਸ ਨਹੀਂ ਕਟਵਾਉਣੇ। ਮਾਇਆ ਦੇਵੀ ਜੀ ਲਿਖਦੇ ਨੇ ਕਿ ਮੈਂ ਕਿਹਾ ਕਿ ਤੁਸੀਂ ਜਿਵੇਂ ਹੋ ਤਿਵੇਂ ਹੀ ਠੀਕ ਹੋ। ਤੁਸੀਂ ਪਹਿਲਾਂ ਇੱਕ ਵਾਰ ਗਲਤੀ ਕੀਤੀ ਹੈ, ਦਸ ਸਾਲ ਕੌਮ ਨੇ ਤੁਹਾਨੂੰ ਮੂੰਹ ਨਹੀਂ ਲਾਇਆ। ਜੇ ਹੁਣ ਦੁਬਾਰਾ ਗਲਤੀ ਕਰ ਲਈ ਫੇਰ ਪਤਾ ਨਹੀਂ ਕਿੰਨਾ ਕੁ ਸਮਾਂ ਮੁੜ ਸੰਤਾਪ ਭੋਗਣਾ ਪਵੇਗਾ। ਪ੍ਰੋਫੈਸਰ ਪੂਰਨ ਸਿੰਘ ਹੋਰਾਂ ਨੇ ਆਪਣੇ ਪਿਆਰ ਭਰੇ ਮਨ ਨਾਲ ਦ੍ਰਿੜਤਾ ਸਹਿਤ ਕਿਹਾ, ਮਾਇਆ ਦੇਵੀ, ਜਿਨ੍ਹਾਂ ਕੇਸਾਂ ਉੱਤੇ ਭਾਈ ਵੀਰ ਸਿੰਘ ਵਰਗੇ ਗੁਰਮੁਖ ਦਾ ਹੱਥ ਫਿਰ ਗਿਆ ਹੈ ਨਾ, ਹੁਣ ਉਹਨਾਂ ਕੇਸਾਂ ਉੱਪਰ ਨਾਈ ਦਾ ਹੱਥ ਨਹੀਂ ਫਿਰ ਸਕਦਾ। ਆਪ ਮੁੜ ਦੁਬਾਰਾ ਸਾਬਤ ਸੂਰਤ ਦੇ ਧਾਰਨੀ ਬਣ ਕੇ ਗੁਰੂ ਨਦਰ ਵਿੱਚ ਪ੍ਰਵਾਨ ਚੜ੍ਹੇ। ਗੁਰਮਤਿ ਦੇ ਧਾਰਨੀ ਬਣ ਕੇ ਗੁਰਸਿੱਖੀ ਦੇ ਅਨੂਠੇ ਪਿਆਰ ਅਤੇ ਆਨੰਦ ਨੂੰ ਇਹਨਾਂ ਨੇ ਮਾਣਿਆ। ਉਸ ਆਨੰਦ ਅਤੇ ਗੁਰਸਿੱਖੀ ਦੀਆਂ ਰਮਜ਼ਾਂ ਨੂੰ ਕਵਿਤਾ ਅਤੇ ਵਾਰਤਕ ਵਿੱਚ ਅੰਕਿਤ ਕਰਕੇ ਅਨੇਕਾਂ ਹੀ ਭੁੱਲੇ ਭਟਕੇ ਜੀਵਾਂ ਨੂੰ ਸਹੀ ਜੀਵਨ ਸੇਧ ਦੇਣ ਦਾ ਵਸੀਲਾ ਬਣੇ ਅਤੇ ਸਾਹਿਤ ਰਾਹੀਂ ਅੱਜ ਵੀ ਬਣ ਰਹੇ ਹਨ। ਯਾਦ ਰੱਖਣ ਵਾਲੀ ਗੱਲ ਹੈ ਕਿ ਦੁਰਕਾਰਿਆ ਮਨੁੱਖ ਹੋਰ ਦੂਰ ਹੋ ਜਾਂਦਾ ਹੈ, ਪਿਆਰ ਕੀਤਿਆਂ ਮਨੁੱਖ ਪ੍ਰੇਰਿਆ ਜਾਂਦਾ ਹੈ। ਦੁਰਕਾਰਿਆ ਮਨੁੱਖ ਹੋਰ ਦੂਰ ਹੁੰਦਾ ਹੈ, ਪਿਆਰਿਆ ਮਨੁੱਖ ਪ੍ਰੇਰਿਆ ਜਾਂਦਾ ਹੈ। ਅੱਜ ਲੋੜ ਹੈ ਨੌਜਵਾਨਾਂ ਨੂੰ ਪਿਆਰ ਕਲਾਈ ਵਿੱਚ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਬਖਸ਼ਿਸ਼ ਕੀਤੇ ਹਥਿਆਰਾਂ ਨਾਲ ਸੋਧ ਕੇ ਸਹੀ ਗੁਰਮਤਿ ਸੇਧ ਦੇਣ ਦੀ। ਸਤਿਗੁਰਾਂ ਦਾ ਸ਼ਾਸਤਰ ਸੀ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ ਛਾਰੀ, ਇਸ ਆਗੇ ਕੋ ਨਾ ਟਿਕੈ ਵਿਕਾਰੀ, ਗੁਰ ਪੂਰੇ ਇਹ ਗੱਲ ਸਾਰੀ। ਲੋੜ ਹੈ ਅੱਜ ਦੇ ਨੌਜਵਾਨ ਨੂੰ ਪਿਆਰ ਨਾਲ ਵਾਪਸ ਘਰ ਵਾਪਸੀ ਦਾ ਸੱਦਾ ਦੇ ਕੇ ਉਸ ਨੂੰ ਆਪਣੇ ਅਮੀਰ ਵਿਰਸੇ ਪ੍ਰਤੀ ਜਾਗਰਤ ਕਰਕੇ ਉਸ ਨੂੰ ਆਪਣੇ ਅਮੀਰ ਵਿਰਸੇ ਨਾਲ ਜੋੜਨ ਦੀ। ਸਤਿਗੁਰੂ ਕਿਰਪਾ ਕਰੇ। ਅਰਦਾਸ ਹੈ ਕਿ ਸਤਿਗੁਰੂ ਇਹਨਾਂ ਭੁੱਲੇ ਭਟਕਿਆਂ ਨੂੰ ਆਪ ਹੀ ਸਹੀ ਜੀਵਨ ਸੇਧ ਦੇ ਕੇ ਆਪਣੀ ਦਰਸਾਈ ਹੋਈ ਰਹਿਣੀ ਰਹਿਤ ਦੇ ਨਾਲ ਜੋੜ ਕੇ ਆਪਣੀ ਖੁਸ਼ੀ ਦੇ ਪਾਤਰ ਬਣਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।